ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਤੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ, ਹਨਾ। ਕਈ ਭੈਣਾਂ ਨੂੰ ਕਨਫਿਊਜ਼ਨ ਹੁੰਦੀ ਆ ਵੀ ਇਹ ਸਿਵੀਆਂ ਜਿਹੜੀਆਂ ਕੋਟਕਪੂਰੇ ਵਾਲੀਆਂ ਸਿਵੀਆਂ ਜਾਂ ਸਿਵੀਆਂ ਇੱਕ ਤਲਵੰਡੀ ਸਾਬੋ ਦੇ ਕੋਲੇ ਆ, ਹਨਾ, ਉਹ ਸਿਵੀਆਂ ਨਹੀਂ ਇਹ ਭੈਣੋ। ਇਹ ਜਿਹੜੀਆਂ ਸਿਵੀਆਂ ਬਠਿੰਡਾ ਸ਼ਹਿਰ ਦੇ ਬਿਲਕੁਲ ਨਾਲ ਆ, ਐਨ ਐਫ ਐਲ ਫੈਕਟਰੀ ਦੇ ਕੋਲੇ, ਹਨਾ। ਥਰਮਲ ਪਲਾਂਟ ਵੀ ਨੇੜੇ ਸਾਨੂੰ ਤੇ ਐਨ ਐਫ ਐਲ ਫੈਕਟਰੀ ਵੀ ਕੋਲੇ ਆ। ਜੇ ਕਿਸੇ ਭੈਣ ਨੇ ਕੋਈ ਬਾਹਰਲੀ ਕੰਟਰੀ ਦੇ ਵਿੱਚ ਬੈਠੇ ਆ ਜਾਂ ਭਰਾ ਕੋਈ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੇ ਆ ਤਾਂ ਤੁਸੀਂ ਸਾਡੇ ਤੋਂ ਵੀ ਸਿਲਾਈ ਕਰਾ ਸਕਦੇ ਹੋ, ਹਨਾ। ਤੇ ਬਾਕੀ ਜੇ ਕਿਸੇ ਕਈ ਭੈਣਾਂ ਹੁਣ ਜਿਵੇਂ ਗਰਮੀ ਆ ਗਈ, ਭਰਾਵਾਂ ਵਾਸਤੇ ਕੁੜਤੇ ਪਜਾਮੇ ਲੈਣ ਵਾਸਤੇ ਸ਼ਹਿਰ ਬੰਨੇ ਜਾਣਾ ਪੈਂਦਾ ਗਾ। ਤੁਹਾਨੂੰ ਸ਼ਹਿਰ ਬੰਨੇ ਜਾਣ ਦੀ ਕਾਸੇ ਦੀ ਲੋੜ ਨਹੀਂ। ਤੁਸੀਂ ਮੈਨੂੰ ਫੋਨ ਕਰਕੇ ਆਪਦੇ ਰੰਗ ਪਸੰਦ ਕਰਕੇ ਕੱਪੜੇ ਮੇਰੇ ਕੋਲ ਹੀ ਸਿਲਾਈ ਕਰਨੇ ਦੇ ਸਕਦੇ ਹੋ। ਜੇ ਕਿਸੇ ਭੈਣ ਨੇ ਘਰੇ ਵੀ ਕੱਪੜੇ ਸਿਲਾਈ ਕਰਨੇ ਆ, ਕੱਪੜਾ ਇਕੱਲਾ ਮੰਗਵਾਉਣਾ, ਉਹ ਵੀ ਇਕੱਲਾ ਕੱਪੜਾ ਵੀ ਮੰਗਵਾ ਸਕਦੇ ਹੋ। ਵਧੀਆ ਕੱਪੜਾ ਹੋਊਗਾ, ਫੁੱਲ ਗਾਰੰਟੀ ਹੋਊਗੀ। ਕੱਪੜਾ ਪਰ ਥੋੜ੍ਹਾ ਜਿਹਾ ਵਧੀਆ ਹੁੰਦਾ ਜਿਹਤੇ ਬੁਰ ਵਗੈਰਾ ਨਹੀਂ ਆਉਂਦਾ, ਹਨਾ। ਅਸੀਂ ਹਲਕਾ ਕੁਆਲਿਟੀ ਕੋਈ ਵੀ ਦੁਕਾਨ ਦੇ ਵਿੱਚ ਰੱਖਦੇ ਨਹੀਂ। ਤੇ ਬਾਕੀ ਜਿਹੜੀਆਂ ਭੈਣਾਂ ਜਾਂ ਭਰਾ ਨਵੇਂ ਆ ਬਿਲਕੁਲ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਦਿਓ, ਆਲ ਵਾਲੇ ਬਟਨ ਤੇ ਸੈੱਟ ਕਰ ਦਿਓ, ਤਾਂ ਕਿ ਕੋਈ ਵੀ ਜਦੋਂ ਮੈਂ ਵੀਡੀਓ ਪਾਉਣਾ ਤੁਹਾਡੇ ਤੋਂ ਮਿਸ ਨਾ ਹੋਵੇ। ਬਾਕੀ ਜੇ ਕਿਸੇ ਭੈਣ ਨੂੰ ਕੋਈ ਕੱਪੜਾ ਕੱਟਣ ਦੇ ਵਿੱਚ ਦਿੱਕਤ ਆਉਂਦੀ ਹੈ, ਉਹ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਕਰਿਆ ਕਰੋ। ਦਿਨੇ ਕਿਸੇ ਵੀ ਭੈਣ ਨੇ ਫੋਨ ਵਗੈਰਾ ਨਹੀਂ ਕਰਨਾ। ਦੁਬਾਰੇ ਫਿਰ ਮੈਂ ਤੁਹਾਨੂੰ ਦੱਸ ਦਿਆਂ ਵੀ ਦਿਨੇ ਕਿਸੇ ਭੈਣ ਨੇ ਫੋਨ ਨਹੀਂ ਕਰਨਾ, ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਹੀ ਫੋਨ ਕਰਿਆ ਕਰੋ। ਜਿਹੜੀਆਂ ਭੈਣਾਂ ਕੱਪੜਾ ਦੁਕਾਨ ਦੇ ਵਿੱਚ ਪਾਉਣ ਬਾਰੇ ਸੋਚ ਰਹੀਆਂ, ਉਹ ਮੈਨੂੰ ਇੱਕ ਵਾਰੀ ਪਰਸਨਲ ਕਾਲ ਕਰਕੇ ਫਿਰ ਹੀ ਕੱਪੜਾ ਪਾਉਣਾ। ਇਸ ਤਰ੍ਹਾਂ ਕਿਸੇ ਭੈਣ ਨੇ ਵੀ ਕੱਪੜੇ ਦਾ ਕੰਮ ਨਹੀਂ ਸ਼ੁਰੂ ਕਰਨਾ, ਹਨਾ। ਜਾਂ ਕੋਈ ਮੇਰੀ ਟੇਲਰ ਮਾਸਟਰ ਵੀਡੀਓ ਦੇਖਦਾ ਭਰਾ, ਉਹ ਕੱਪੜਾ ਪਾਉਣ ਬਾਰੇ ਸੋਚ ਰਿਹਾ ਹੁੰਦਾ, ਹਨਾ, ਤਾਂ ਉਹ ਵੀ ਮੈਨੂੰ ਫੋਨ ਕਰੇ ਬਿਨਾਂ ਕਿਸੇ ਭਰਾ ਨੇ ਕੱਪੜਾ ਨਹੀਂ ਪਾਉਣਾ। ਕੀ ਲੈਣਾ ਆਪਾਂ ਨੇ, ਕੀ ਨਹੀਂ ਲੈਣਾ, ਉਹ ਤੁਹਾਨੂੰ ਮੈਂ ਸਾਰਾ ਆਪਦੇ ਹਿਸਾਬ ਦੇ ਨਾਲ ਦੱਸੂਗਾ। ਜਿਹੜੇ ਕੋਟਕਪੂਰੇ ਵਾਲੀ ਸਾਈਡ ਦੀਆਂ ਮੇਰੀਆਂ ਭੈਣਾਂ, ਉਹ ਕੋਟਕਪੂਰੇ ਆਪਣਾ ਸਾਰਾ ਸਮਾਨ ਆਉਂਦਾ ਟੇਲਰ ਮਟੀਰੀਅਲ, ਉੱਥੋਂ ਲੈ ਸਕਦੇ ਹੋ ਮੇਰੇ ਤੋਂ ਨੰਬਰ ਲੈ ਕੇ, ਠੀਕ ਆ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਉਹ ਲੇਡੀਜ਼ ਪੈਂਟ ਦਾ, ਬੂਟ ਕੱਟ ਪੈਂਟ। ਆਪਾਂ ਜਿਵੇਂ ਕਹਿੰਦੇ ਅੱਜ ਕੱਲ੍ਹ ਬੱਚਿਆਂ ਨੂੰ ਸ਼ੌਂਕ ਹੁੰਦਾ, ਕੁੜੀਆਂ ਵੀ ਬੂਟ ਕੱਟ ਪੈਂਟ ਪਾਉਂਦੀਆਂ ਤੇ ਮੁੰਡੇ ਵੀ ਬੂਟ ਕੱਟ ਪੈਂਟ ਪਾਉਂਦੇ ਹਨਾ। ਬੂਟ ਕੱਟ ਪੈਂਟ ਆਪਾਂ ਕੱਟਾਂਗੇ ਲੇਡੀਜ਼, ਛੋਟੇ ਬੱਚੇ ਦੀ ਲੜਕੀ ਦੀ ਪੈਂਟ ਆ, ਲਗਭਗ ਸਤਾਰਾਂ ਸਾਲ ਦੀ ਬੱਚੀ ਆ, ਹਨਾ, ਉਹਦੀ ਪੈਂਟ ਆਪਾਂ ਕੱਟਣ ਲੱਗੇ ਆ। ਇੱਥੋਂ ਆਪਣੇ ਨੇੜੇ ਹੀ ਆ ਬਾਬਾ ਫਰੀਦ ਕਾਲਜ, ਉਹ ਸਕੂਲ ਦੀ ਇਹ ਕਾਲਜ ਦੀ ਵਰਦੀ ਆ। ਤੇ ਬੂਟ ਕੱਟ ਪੈਂਟ ਆਪਾਂ ਕੱਟਾਂਗੇ। ਜਿਹੜਾ ਇਹਦਾ ਨਾਪ ਆ ਪਹਿਲਾਂ ਮੈਂ ਉਹ ਤੁਹਾਨੂੰ ਧਿਆਨ ਥਾਈ ਕਰਾ ਦਿਆਂ, ਕਿਉਂਕਿ ਕਈ ਭੈਣਾਂ ਨੇ ਭੈਣਾਂ ਨੇ ਇਸ ਨਾਪ ਦਾ ਪੈਂਟ ਕੱਟਣੀ ਹੁੰਦੀ ਆ, ਹਨਾ। ਇਸੇ ਤਰ੍ਹਾਂ ਹੀ ਸੇਮ ਹੀ ਪੈਂਟ ਜੈਂਟਸ ਪੈਂਟ ਵਾਂਗੂ ਹੋਊਗੀ, ਕੋਈ ਬਾਹਲਾ ਫਰਕ ਨਹੀਂ ਹੁੰਦਾ। ਆਹ ਦੇਖੋ ਮੇਰੀ ਲਿਖੀ ਹੋਈ ਹੈ ਨਾ, ਲੰਬਾਈ ਉਨਤਾਲੀ ਇੰਚ ਆ, ਕਮਰ ਜਿਹਨੂੰ ਲੱਕ ਆਪਾਂ ਕਹਿੰਦੇ ਆ ਇਹ ਅਠਾਈ ਇੰਚ ਆ। ਆਹ ਚੀਜ਼ ਆ ਲੱਕ ਇੱਥੋਂ ਜਿੱਥੇ ਆਪਾਂ ਪੈਂਟ ਬੰਨਾਂਗੇ, ਠੀਕ ਆ। ਕਈ ਭੈਣਾਂ ਪੈਂਟ ਆਪ ਧੁੰਨੀ ਕੋਲੇ ਬੰਨ੍ਹਦੀਆਂ, ਫਿਰ ਉੱਥੋਂ ਮਿਣ ਲਿਆ ਕਰੋ। ਕਈ ਭੈਣਾਂ ਥੋੜ੍ਹੀਆਂ ਨੀਚੇ ਬੰਨ੍ਹਦੀਆਂ, ਫਿਰ ਉੱਥੋਂ ਮਿਣ ਲਿਆ ਕਰੋ। ਲੱਕ ਅਠਾਈ ਆ, ਮੂਹਰੀ ਵੀਹ ਆ ਤੇ ਪਾਟਾ ਜਿਹੜਾ ਉਹ ਤਿਆਰ ਉਹ ਤੇਈ ਇੰਚ ਆ।
ਅੱਧਾ ਪੱਟ ਹੋ ਗਿਆ ਤਾਂ ਸਾਢੇ ਗਿਆਰਾਂ। ਤੇ ਗੋਡੇ ਕੋਲੋਂ ਚੱਪਣੀ ਹੈ ਜਿਹੜੀ ਉਹ ਸਤਾਰਾਂ ਇੰਚ ਆ, ਇਹ ਵੀ ਆਪਾਂ ਮਿਣਨੀ ਹੈ ਲਾਜ਼ਮੀ। ਅਗਲੀ ਝੋਲੀ ਆ ਦੇਖੋ ਲਿਖੀ ਹੋਈ ਨਾ ਕਿੰਨੀ ਆ, ਗਿਆਰਾਂ। ਇਸੇ ਤਰ੍ਹਾਂ ਹੀ ਬੈਕ ਝੋਲੀ ਲਿਖੀ ਹੋਈ ਮੇਰੀ ਚੌਦਾਂ। ਇੰਨਾ ਆਪਾਂ ਨੇ ਨਾਪ ਤਿਆਰ ਕਰਕੇ ਦੇਣਾ, ਇਹਦੇ ਵਿੱਚ ਮਾਰਜਨ ਪਾਉਣਾ, ਇਹ ਚੀਜ਼ ਦਾ ਧਿਆਨ ਰੱਖਣਾ। ਜਿਹੜਾ ਆਪਣਾ ਆਹ ਨਾਪ ਆ ਇਹ ਸਾਰਾ ਤਿਆਰ ਆ, ਇਹਦੇ ਵਿੱਚ ਆਪਾਂ ਮਾਰਜਨ ਪਾਵਾਂਗੇ। ਆਜੋ ਮੈਂ ਤੁਹਾਨੂੰ ਦੱਸੂਗਾ ਵੀ ਕਿਵੇਂ ਕਿਵੇਂ ਆਪਾਂ ਕੱਟਣਾ, ਕਿਵੇਂ ਕੱਪੜਾ ਸਕੇਲ ਕਰਨਾ, ਹਨਾ। ਜਿਹੜੀ ਚੀਜ਼ ਨਾ ਸਮਝ ਆਈ ਉਹ ਮੈਨੂੰ ਦੁਬਾਰੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਪੁੱਛ ਸਕਦੇ ਹੋ, ਤੇ ਜੇ ਸਮਝ ਆਉਂਦੀ ਆ ਤਾਂ ਵੀ ਕਮੈਂਟ ਕਰਕੇ ਦੱਸਿਆ ਕਰੋ, ਹਾਂਜੀ ਬਾਈ ਸਾਨੂੰ ਸਮਝ ਆਉਂਦੀ ਆ। ਆਹ ਲਓ, ਸਭ ਤੋਂ ਪਹਿਲਾਂ ਆਪਾਂ ਇਹਨਾਂ ਸਿਲ ਸਕੇਲ ਕਰ ਲਾਂਗੇ ਕੱਪੜੇ ਨੂੰ। ਆਹ ਦੋ ਫੱਟੀਆਂ ਹੋਣਗੀਆਂ ਆਪਣੇ ਕੋਲੇ ਲਾਜ਼ਮੀ ਆ, ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਆਹ ਦੋਨੇ ਫੱਟੀਆਂ ਭੈਣਾਂ ਨੇ ਘਰੇ ਜ਼ਰੂਰ ਲਿਆ ਕੇ ਰੱਖਣੀਆਂ, ਭਾਵੇਂ ਆਪਾਂ ਆਪਦੇ ਆਪਦੇ ਕੱਪੜੇ ਦੀ ਸਿਲਾਈ ਕਿਉਂ ਨਾ ਕਰਨੀ ਹੋਣ, ਹਨਾ। ਫੱਟੀ ਦੀ ਲੋੜ ਆਪਾਂ ਨੂੰ ਬਿੰਦੇ ਝੱਟੇ ਪੈਂਦੀ ਰਹਿੰਦੀ ਆ। ਲਓ ਬਿਲਕੁਲ ਮੈਂ ਸਿੱਧਾ ਕਰ ਲਿਆ ਇੱਕ ਵਾਰੀ, ਠੀਕ ਆ, ਆਹ ਆਪਾਂ ਨੇ ਸਿੱਧਾ ਕਰ ਲਿਆ। ਹੁਣ ਆਪਾਂ ਇਸ ਪੈਂਟ ਤੇ ਪਲੇਟਾਂ ਨਹੀਂ ਪਾਉਣੀਆਂ, ਜਿਹੜੀ ਆਪਾਂ ਪੈਂਟ ਇਹ ਕੱਟਾਂਗੇ ਇਹਦੇ ਆਪਾਂ ਮੂਹਰੇ ਬਲ ਜੇ ਨਹੀਂ ਹੁੰਦੇ ਦੋ, ਉਹ ਇਹਦੇ ਨਹੀਂ ਪਾਉਣੇ, ਪਲੇਟਾਂ ਜਿਹਨੂੰ ਕਹਿ ਦਿੰਦੇ ਆਪਾਂ। ਤਾਂ ਆਪਾਂ ਇਹਦੀ ਇੱਥੋਂ ਲਾਵਾਂਗੇ ਫੱਟੀ ਇਸ ਤਰ੍ਹਾਂ। ਆਹ ਦੇਖੋ ਪੂਰਾ ਧਿਆਨ ਦੇ ਨਾਲ, ਆਹ ਚੀਜ਼ ਡੂੰਘੀ ਚਲੀ ਗਈ ਨਾ ਅੰਦਰ ਨੂੰ ਇਸ ਤਰ੍ਹਾਂ, ਠੀਕ ਆ। ਫੱਟੀ ਦੇਖ ਲਓ ਪੂਰਾ ਧਿਆਨ ਨਾਲ ਐਂ ਰੱਖਣੀ ਆ। ਹੁਣ ਆਪਾਂ ਇਹਨੂੰ ਸਾਈਡ ਤੇ ਕਰ ਦਾਂਗੇ। ਇੱਕ ਇੰਚ ਫੀਤਾ ਆਪਾਂ ਤਾਹਾਂ ਕੱਢਾਂਗੇ, ਜਿਵੇਂ ਆਪਾਂ ਸਲਵਾਰ ਦੇ ਛੇ ਇੰਚ ਫੀਤਾ ਕੱਢਦੇ ਹੁੰਦੇ ਨਾ, ਉਵੇਂ ਇੱਕ ਇੰਚ ਫੀਤਾ ਉੱਪਰਲੀ ਸਾਈਡ ਕੱਢ ਲਿਆ ਮੈਂ ਇਹ ਇੱਥੋਂ। ਇਹ ਆਪਣਾ ਕਾਹਦਾ ਹੋ ਗਿਆ ਬੈਲਟ ਦਾ, ਇੱਕ ਇੰਚ ਤਾਂ ਕੱਢਤਾ ਆਪਾਂ। ਹੁਣ ਆਪਾਂ ਲਾਵਾਂਗੇ ਨਿਸ਼ਾਨ ਲੰਬਾਈ ਦਾ। ਸਾਢੇ ਉਨਤਾਲੀ ਗੁੜੀਆ ਦੀ ਲੰਬਾਈ ਆ, ਆਹ ਲਓ ਸਾਢੇ ਉਨਤਾਲੀ, ਤਿੰਨ ਇੰਚ ਵੱਧ ਰੱਖਾਂਗੇ, ਨੇੜੇ ਕਰਕੇ ਦਿਖਾ ਦਿਓ ਕੈਮਰਾ। ਸਾਢੇ ਉਨਤਾਲੀ, ਸਾਢੇ ਚਾਲੀ, ਸਾਢੇ ਇਕਤਾਲੀ ਤੇ ਸਾਢੇ ਬਿਆਲੀ, ਤਿੰਨ ਇੰਚ ਆਪਣੇ ਵੱਧ ਰੱਖਿਆ। ਜੇ ਕਿਸੇ ਭੈਣ ਨੂੰ ਇਸ ਤਰ੍ਹਾਂ ਝੋਲੀ ਨਹੀਂ ਮਿਣੀ ਹੋਈ, ਵੈਸੀ ਗੁੜੀਆ ਦਾ ਨਾਪ ਆ ਨਾ, ਜਿਵੇਂ ਮੇਰੇ ਇੱਕ ਸਰੀਰ ਆ, ਮੈਂ ਸ਼ਾਇਦ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਜਦੋਂ ਕੁੜਤਾ ਪਜਾਮਾ ਕੱਟ ਰਿਹਾ ਸੀ ਵੀਡੀਓ ਵੀ ਕਟਿੰਗ ਕਿਵੇਂ ਕਰਨੀ ਹੈ ਪੈਂਟ ਦੀ ਜਾਂ ਪਜਾਮੇ ਦੀ। ਪਜਾਮੇ ਦਾ ਇਸ ਨਿਸ਼ਾਨ ਤੋਂ ਤਿਆਰ ਵਾਲੇ ਤੋਂ ਤੁਸੀਂ ਗਿਆਰਾਂ ਇੰਚ ਘੱਟ ਕਰ ਲਿਆ ਕਰੋ। ਜਿਹੜੇ ਮੇਰੇ ਵਾਂਗੂ ਸਰੀਰ ਆ ਜਿੰਨਾ ਭਰਾਵਾਂ ਦਾ ਨਾ, ਉਹਨਾਂ ਦੇ ਗਿਆਰਾਂ ਇੰਚ ਘੱਟ ਕਰ ਲਿਆ ਕਰੋ, ਤੇ ਪੈਂਟਾਂ ਦੇ ਦਸ ਇੰਚ ਘੱਟ, ਜਿਵੇਂ ਸਾਢੇ ਉਨਤਾਲੀ ਤੇ ਸਾਢੇ ਉਨੱਤੀ। ਬਿਲਕੁਲ ਸੌਖਾ ਤਰੀਕਾ। ਜੇ ਨਾ ਸਮਝ ਆਇਆ ਤਾਂ ਦੁਬਾਰੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ। ਇੱਥੋਂ ਆ ਦੇਖੋ ਹੁਣ ਆਪਾਂ ਮਿਣ ਕੇ ਦੇਖਾਂਗੇ ਆਪਣਾ ਕਿੰਨਾ ਰਹਿ ਰਿਹਾ ਹੈ। ਜਿਹੜੀ ਉਹ ਪੈਂਟ ਲੈ ਕੇ ਆਏ ਸੀਗੇ ਬੱਚੇ ਹਨਾ, ਉਹਨਾਂ ਦੀ ਜਿਹੜੀ ਪੈਂਟ ਦੀ ਝੋਲੀ ਸੀ ਉਹ ਅਗਲੀ ਝੋਲੀ ਗਿਆਰਾਂ ਇੰਚ ਸੀਗੀ। ਹੁਣ ਆਪਾਂ ਨੂੰ ਪਤਾ ਲੱਗ ਜੂ ਇਹਦੀ ਝੋਲੀ ਕਿੰਨੀ ਰਹਿ ਰਹੀ ਹੈ। ਆਹ ਦੇਖੋ ਬਿਲਕੁਲ ਸਹੀ ਆਊਗੀ, ਨੌ ਇੰਚ ਆ ਤੇ ਨੌ ਤੇ ਦੋ ਗਿਆਰਾਂ ਹੋ ਜੂਗਾ ਜਦੋਂ ਲਗਭਗ ਤਿਆਰ ਹੋ ਗਈ ਬਣ ਕੇ। ਇਹ ਲਓ ਜੀ, ਆਹ ਨਿਸ਼ਾਨ ਆਪਾਂ ਲਾਤਾ ਝੋਲੀ ਦਾ। ਹੁਣ ਆਪਾਂ ਇਧਰੋਂ ਨਿਸ਼ਾਨ ਲਾਵਾਂਗੇ, ਜਿਹੜਾ ਮੇਨ ਆਪਣਾ ਜਿੱਥੋਂ ਤਿਆਰ ਰੱਖਣੀ ਪੈਂਟ ਆਪਾਂ ਉਹਦਾ ਲਾਵਾਂਗੇ। ਫੱਟੀ ਪੂਰਾ ਧਿਆਨ ਨਾਲ ਲਾਉਣੀ ਇਧਰੋਂ ਆਪਾਂ ਨੇ।
ਜੇ ਮੇਰੀ ਗੱਲ ਦੀ ਸਮਝ ਆਉਂਦੀ ਆ ਤਾਂ ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਭੈਣ ਬਣ ਕੇ ਜ਼ਰੂਰ ਕਮੈਂਟ ਕਰਿਆ ਕਰੋ। ਜਿਹੜੀਆਂ ਮੇਰੀਆਂ ਮਾਤਾ ਦੀ ਉਮਰ ਦੀਆਂ, ਉਹਨਾਂ ਨੂੰ ਨਹੀਂ ਕਮੈਂਟ ਕਰਨਾ ਆਉਂਦਾ ਹਨਾ, ਉਹ WhatsApp 'ਤੇ ਬੋਲ ਕੇ ਭੇਜ ਦਿਆ ਕਰੋ। ਅਤੇ ਬਾਕੀ ਜਿਵੇਂ ਬੱਚੇ ਗੇਮਾਂ ਗੂਮਾਂ ਖੇਡਦੇ ਨੇ, ਚੈਨਲ ਪਿੱਛੇ ਅੱਗੇ ਚਲਾ ਜਾਂਦਾ ਹਨਾ, ਤਾਂ ਉਹ ਕੰਮ ਦਾ ਤੁਸੀਂ ਜੱਬ ਹੀ ਨਿਬੇੜ ਦਿਓ, ਆਪਦਾ ਜਿਹੜਾ ਨੰਬਰ ਆ ਉਹਨੂੰ ਗਰੁੱਪ ਦੇ ਵਿੱਚ ਐਡ ਕਰਵਾ ਲਓ। ਤੁਸੀਂ ਸਾਨੂੰ ਆਪ ਸਾਡੇ ਗਰੁੱਪ ਦੇ ਆਪਣਾ WhatsApp 'ਤੇ ਬੋਲ ਕੇ ਭੇਜ ਦਿਆ ਕਰੋ ਵੀ ਬਾਈ ਸਾਡਾ ਜਿਹੜਾ ਨੰਬਰ ਆ ਇਹਨੂੰ ਗਰੁੱਪ ਦੇ ਵਿੱਚ ਐਡ ਕਰ ਲਓ, ਤਾਂ ਕਿ ਭਾਵੇਂ ਮੈਂ ਇਸ ਚੈਨਲ 'ਤੇ ਵੀਡੀਓ ਪਾਵਾਂ, ਭਾਵੇਂ ਦੂਸਰੇ ਚੈਨਲ 'ਤੇ ਵੀਡੀਓ ਪਾਵਾਂ, ਤੁਹਾਡੇ ਕੋਲ ਵੀਡੀਓ WhatsApp 'ਤੇ ਪਈ ਰਹਿੰਦੀ, ਜਦੋਂ ਤੁਸੀਂ ਕੰਮ ਧੰਦਾ ਨਿਬੇੜ ਕੇ ਘਰ ਦਾ ਉਦੋਂ ਤੁਸੀਂ ਦੇਖ ਸਕੋ। ਆਹ ਲਓ, ਜਿਹੜਾ ਮੈਂ ਲਾ ਲਿਆ ਨਿਸ਼ਾਨ, ਇਹ ਤਿਆਰੀ ਦਾ ਹੋ ਗਿਆ ਤਿੰਨ ਇੰਚ। ਇੱਥੋਂ ਆਪਾਂ ਨੇ ਛੱਡਣਾ ਹੀ ਛੱਡਣਾ ਹੁੰਦਾ, ਠੀਕ ਆ ਜੀ। ਆਹ ਲਓ, ਹੁਣ ਆਪਾਂ ਪੱਟ ਦਾ ਲਾਵਾਂਗੇ ਨਿਸ਼ਾਨ ਕਿੰਨਾ, ਤੇਈ ਪੱਟ ਆ ਇੱਥੋਂ। ਆਹ ਲਓ ਸਾਢੇ ਗਿਆਰਾਂ, ਆਹ ਆਪਣਾ ਹੋ ਗਿਆ ਸਾਢੇ ਗਿਆਰਾਂ ਦੀ। ਇੱਥੋਂ ਆਪਾਂ ਲਾਵਾਂਗੇ ਪੌਣੇ ਦੋ। ਆਹ ਕਿੰਨਾ ਹਿੱਸਾ ਬਚ ਗਿਆ ਆਪਣੇ ਕੋਲੇ? ਪੌਣੇ ਦਸ। ਆਪਾਂ ਇੱਥੋਂ ਵੀ ਲਾਵਾਂਗੇ ਪੌਣੇ ਦਸ ਤੇ। ਚਲੋ, ਆਹ ਕਿੰਨਾ ਆਪਣਾ ਇੱਥੋਂ ਸਾਢੇ ਗਿਆਰਾਂ, ਇੱਥੋਂ ਵੀ ਆਪਾਂ ਲਾਵਾਂਗੇ ਸਾਢੇ ਗਿਆਰਾਂ। ਸਾਢੇ ਗਿਆਰਾਂ ਦਾ ਅੱਧ ਕਿੰਨਾ ਹੋ ਗਿਆ? ਸਾਢੇ ਪੰਜ, ਪੌਣੇ ਛੇ। ਆਹ ਆਪਾਂ ਕਰ ਲਿਆ ਸੈਂਟਰ ਪੌਣੇ ਛੇ ਤੇ। ਹੁਣ ਮੂਹਰੀ ਕਿੰਨੀ ਆ? ਵੀਹ। ਵੀਹ ਦਾ ਅੱਧ ਕਿੰਨਾ ਹੋ ਗਿਆ? ਦਸ। ਪੰਜ ਦੂਣੀ ਦਸ। ਆ ਲਓ, ਜੇ ਮੇਰੀ ਆਵਾਜ਼ ਦੀ ਜਾਂ ਕਿਸੇ ਚੀਜ਼ ਦੀ ਹੋਰ ਸਮਝ ਨਹੀਂ ਆਉਂਦੀ, ਕਮੈਂਟ ਜ਼ਰੂਰ ਕਰਿਆ ਕਰੋ ਭੈਣ ਬਣ ਕੇ। ਇੱਕ ਚੀਜ਼ ਹੋਰ ਮੈਂ ਤੁਹਾਨੂੰ ਕਹਿ ਦਿਆਂ ਵੀ ਜਿਹੜਾ ਤੁਹਾਡਾ ਤਾਂ ਫਾਇਦਾ ਹੋ ਗਿਆ ਹਨਾ, ਜਿਨ੍ਹਾਂ ਕੋਲੇ ਵੀਡੀਓ ਪਹੁੰਚ ਗਈ, ਜਿਹੜੀਆਂ ਭੈਣਾਂ ਕੋਲੇ ਹਜੇ ਤੱਕ ਵੀਡੀਓ ਨਹੀਂ ਪਹੁੰਚੀ, ਉਹ ਕਿਰਪਾ ਕਰਕੇ ਆਪਦਾ ਫਰਜ਼ ਸਮਝ ਕੇ, ਭਾਵੇਂ ਤੁਸੀਂ ਇਹਨੂੰ ਸੇਵਾ ਹੀ ਸਮਝ ਲਿਆ ਕਰੋ, ਵੀਡੀਓ ਨੂੰ YouTube ਤੋਂ ਦੇਖ ਕੇ ਭਾਵੇਂ ਆਪਦਾ ਸਟੇਟਸ ਲਾਓ, ਭਾਵੇਂ ਗਰੁੱਪਾਂ ਦੇ ਵਿੱਚ ਪਾਇਆ ਕਰੋ, ਹੋਰ ਭੈਣਾਂ ਕੋਲੇ ਹੀ ਭੇਜਿਆ ਕਰੋ ਭੈਣ ਬਣ ਕੇ, ਜਿਹੜੀਆਂ ਭੈਣਾਂ ਨੂੰ ਲੋੜ ਹੁੰਦੀ ਆ। ਅੱਜ ਕੱਲ੍ਹ ਕੋਈ ਦੱਸਦਾ ਨਹੀਂ, ਤੁਸੀਂ ਕਿਤੇ ਭਾਵੇਂ ਪਰਤਿਆ ਕੇ ਵੇਖ ਲਓ, ਕਿਸੇ ਟੇਲਰ ਮਾਸਟਰ ਕੋਲੇ ਜਾਓਗੇ ਉਹ ਦੱਸੂਗਾ ਨਹੀਂ ਤੁਹਾਨੂੰ ਇਹ ਚੀਜ਼, ਠੀਕ ਹੈ। ਉਹ ਕਹੂ ਮੇਰੇ ਕੋਲ ਟਾਈਮ ਹੈ ਨਹੀਂ, ਕੱਟਣ ਦੇ ਤੁਹਾਡੇ ਤੋਂ ਪੈਸੇ ਜ਼ਰੂਰ ਲਊ, ਮੈਂ ਕੱਟ ਦੂੰਗਾ, ਪਰ ਮੇਰੇ ਕੋਲ ਤੈਨੂੰ ਸਿਖਾਉਣ ਦਾ ਟਾਈਮ ਨਹੀਂਗਾ। ਤਾਂ ਕਰਕੇ ਤੁਸੀਂ ਆਪਦਾ ਫਰਜ਼ ਸਮਝ ਕੇ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਦੂਜੀਆਂ ਜਿਹੜੀਆਂ ਭੈਣਾਂ ਸਿੱਖਣ ਦਾ ਚਾਹਵਾਨ ਆ, ਕੋਈ ਉਹਨਾਂ ਨੂੰ ਸਿਖਾਉਂਦਾ ਨਹੀਂ, ਉਹਨਾਂ ਕੋਲੇ ਵੀਡੀਓ ਇਹ ਪਹੁੰਚੇ। ਤਾਂ ਜਿਹੜੀਆਂ ਭੈਣਾਂ ਅੱਗੇ ਵੀਡੀਓ ਸ਼ੇਅਰ ਕਰਦੀਆਂ, ਉਹ ਮੈਨੂੰ ਜ਼ਰੂਰ ਦੱਸਿਆ ਕਰੋ ਬਾਈ ਮੈਂ ਹਾਂ ਇੰਨੇ ਜਣਿਆਂ ਨੂੰ ਸ਼ੇਅਰ ਕੀਤਾ। ਤਾਂ ਆਜੋ ਆਪਾਂ ਫਿਰ ਉਸੇ ਟੌਪਿਕ 'ਤੇ ਜਾਂਦੇ ਆਂਗੇ। ਆਹ ਆਪਾਂ ਨੇ ਸੈਂਟਰ ਕਰ ਲਿਆ ਇਹਦਾ। ਹੁਣ ਆਪਾਂ ਇਸ ਨਿਸ਼ਾਨ ਤੋਂ ਲੈ ਕੇ ਨਾ ਆਹ ਹਿੱਸਾ ਮਿਲ ਲੈਣਾ ਕਿੰਨਾ ਆਪਣਾ, ਕਿੰਨਾ ਇਹ ਉਨੱਤੀ, ਯਾਨੀ ਕਿ ਅੱਧ ਕਿੰਨਾ ਹੋ ਗਿਆ ਉਨੱਤੀ ਦਾ? ਸਾਢੇ ਚੌਦਾਂ, ਪੌਣੇ ਪੰਦਰਾਂ ਅੱਧ ਹੋ ਗਿਆ। ਆਪਾਂ ਇਸ ਤੋਂ ਉੱਪਰ ਲਾਉਣਾ ਨਿਸ਼ਾਨ ਸਾਢੇ ਪੰਦਰਾਂ, ਅੱਧ ਤੋਂ ਵੱਧ, ਯਾਨੀ ਕਿ ਤਾਂ ਹੁਣ ਗੋਡੇ ਦਾ, ਗੋਡੇ ਕੋਲ ਆਪਾਂ ਫਿਟਿੰਗ ਕਰਾਂਗੇ। ਪੂਰਾ ਧਿਆਨ ਦੇ ਨਾਲ ਵੀਡੀਓ ਦੇਖੋ। ਇੱਥੋਂ ਮੈਂ ਕਿੰਨਾ ਰੱਖਿਆ? ਸਾਢੇ ਪੰਜ ਪੁਆਇੰਟ ਇੱਕ ਸੂਤ। ਇੱਥੋਂ ਮੈਂ ਰੱਖੂੰਗਾ ਸਾਢੇ ਪੰਜ ਪੁਆਇੰਟ ਇੱਕ ਸੂਤ। ਲਓ ਜੀ, ਜਮਾਂ ਸੌਖੇ ਤਰੀਕੇ ਨਾਲ ਸਮਝਾਉਂਗਾ, ਬਾਹਲੇ ਨਿਸ਼ਾਨ ਨਹੀਂ ਲਾਉਂਦਾ ਵੀ ਤੁਸੀਂ ਉਲਝ ਜਾਓ। ਫਿਰ ਵੀ ਜਿਹੜੀ ਚੀਜ਼ ਨਾ ਸਮਝ ਆਈ ਆਪਾਂ ਪੈਂਟ ਦੁਬਾਰੇ ਕੱਟ ਦਿਆਂਗੇ। ਮੈਨੂੰ ਇਹ ਆ ਵੀ ਤੁਸੀਂ ਸਿੱਖੋ। ਜਿਹੜੀਆਂ ਭੈਣਾਂ ਦੀ ਕੰਮ ਦੇ ਵਿੱਚ ਚੇਂਜ ਹੋ ਰਿਹਾ ਉਹ ਮੈਨੂੰ ਜ਼ਰੂਰ ਕਮੈਂਟ ਕਰਿਆ ਕਰੋ ਬਾਈ ਅੱਗੇ ਨੂੰ ਸਾਡਾ ਹੱਥ ਬਹੁਤ ਫਰਕ ਪੈ ਗਿਆ ਹਨਾ, ਤਾਂ ਕਿ ਮੈਨੂੰ ਵੀ ਹੌਸਲਾ ਮਿਲਦਾ ਵੀ ਜਿਵੇਂ ਮੈਂ ਬੋਲ ਬੋਲ ਕੇ ਸੰਗ ਸਿਖਾਉਣਾ ਵੀ ਆਪਣੇ ਕੋਈ ਫਰਕ ਵੀ ਪੈ ਰਿਹਾ ਭੈਣਾਂ ਨੂੰ ਕਿ ਭੋਰਾ ਵੀ ਫਰਕ ਨਹੀਂ ਪੈ ਰਿਹਾ। ਤਾਂ ਆਜੋ ਆਪਾਂ ਜਿਹੜਾ ਇਹਨਾਂ ਦਾ ਗੋਡਾ ਰੱਖਣਾ ਗੁੜੀਆ ਦਾ, ਉਹ ਹੈਗਾ ਸਤਾਰਾਂ ਇੰਚ। ਸਤਾਰਾਂ ਦਾ ਅੱਧ ਕਿੰਨਾ ਹੋ ਗਿਆ?
ਅੱਠ ਦੂਣੀ ਸੋਲਾਂ, ਸਵਾ ਚਾਰ ਆਹ ਹੋ ਗਿਆ ਇੱਥੇ ਆਪਣਾ ਸਤਾਰਾਂ ਦਾ ਅੱਧ। ਲਓ ਜੀ, ਐਂ ਕਰ ਲੈਣਾ ਅੱਧ, ਜਿੰਨਾ ਤਿਆਰ ਆਪਾਂ ਉਹਨੇ ਓਨਾ ਰੱਖਣਾ, ਕਿਉਂਕਿ ਮਾਰਜਨ ਆਪਾਂ ਬਾਅਦ ਚ ਪਾਉਣੇ ਹੁੰਦੇ ਸਾਰਾ। ਠੀਕ ਆ, ਹੁਣ ਮੈਂ ਸਾਰੇ ਨਿਸ਼ਾਨਾਂ ਨੂੰ ਚੱਕੂੰਗਾ, ਪੂਰੇ ਧਿਆਨ ਦੇ ਨਾਲ ਵੀਡੀਓ ਦੇਖੋ। ਜਦੋਂ ਵੀਡੀਓ ਦੇਖਣੀ ਹੁੰਦੀ ਆ, ਇਹ ਨਹੀਂ ਹੈ ਵੀ ਤੁਸੀਂ ਰੋਟੀ ਵੀ ਪਕਾਈ ਜਾਓ ਤੇ ਵੀਡੀਓ ਵੀ ਦੇਖੀ ਜਾਓ। ਪੂਰਾ ਆਰਾਮਦਾਰੀ ਨਾਲ ਸਾਰਾ ਕੰਮ ਧੰਦਾ ਆਪਦਾ ਨਿਬੇੜ ਕੇ ਫਿਰ ਵੀਡੀਓ ਦੇਖ ਕੇ ਫਿਰ ਪੈਂਟ ਵਗੈਰਾ ਕੱਟਿਆ ਕਰੋ। ਇਹ ਆ ਲਓ, ਬਿਲਕੁਲ ਸਿੱਧਾ ਨਿਸ਼ਾਨ ਲਾ ਲਿਆ ਆਪਾਂ ਨੇ। ਹੁਣ ਆਪਾਂ ਦੇਖਾਂਗੇ ਵੀ ਆਪਣਾ ਹਿੱਸਾ ਕਿੰਨਾ ਹੈ। ਲੱਕ ਕਿੰਨਾ, ਸੱਤ ਚੌਕਾ ਅਠਾਈ। ਆਪਣੇ ਕੋਲੇ ਕੱਪੜਾ ਕਿੰਨਾ, ਸਾਢੇ ਨੌ। ਇੱਥੋਂ ਆਪਾਂ ਇੰਨਾ ਚੱਕਾਂਗੇ, ਸੱਤ ਚੌਕਾ ਅਠਾਈ, ਤੇ ਇੰਨੀ ਆਪਾਂ ਨੂੰ ਸ਼ੇਪ ਦੇਵਾਂਗੇ ਇੱਥੋਂ। ਆ ਲਓ, ਇਸ ਤਰ੍ਹਾਂ। ਠੀਕ ਆ, ਇਹ ਆ ਲਓ। ਹੁਣ ਆਪਣਾ ਸੱਤ ਚੌਕਾ ਅਠਾਈ, ਸੱਤ ਤੇ ਇੱਕ ਅੱਠ, ਅੱਠ ਇੰਚ ਆਪਾਂ ਨੂੰ ਇੱਥੋਂ ਚਾਹੀਦਾ ਪੀਸ। ਬਾਕੀ ਸਾਰੇ ਦੀ ਆਪਾਂ ਨੂੰ ਸ਼ੇਪ ਦੇਣੀ ਪਊਗੀ। ਆਹ ਜੇ ਗਲਾਈ ਕਿਸੇ ਭੈਣ ਨੂੰ ਨਹੀਂ ਆਉਂਦੀ ਤਾਂ ਐਸ ਗਲਾਈ ਦੇ ਨਾਲ ਨਿਸ਼ਾਨ ਲਾ ਲਿਆ ਕਰੋ, ਪਜਾਮੇ ਦੇ ਵੀ ਲਾ ਲਿਆ ਕਰੋ ਤੇ ਪੈਂਟ ਦੇ ਵੀ ਆਪਾਂ ਲਾ ਸਕਦੇ ਹਾਂ। ਬਿਲਕੁਲ ਖੜਮੀ ਗਲਾਈ ਰੱਖਣੀ ਹੁੰਦੀ ਆ। ਠੀਕ ਆ ਜੀ, ਆਹ ਗਲਾਈ ਹੋ ਗਈ ਆਪਣੀ। ਹੁਣ ਆਪਾਂ ਇਹਨੂੰ ਰੱਖਾਂਗੇ ਫੱਟੀ ਨੂੰ ਸਾਈਡ ਤੇ। ਹੁਣ ਆਪਾਂ ਦੂਜੀ ਫੱਟੀ ਚੱਕਾਂਗੇ ਇੱਥੋਂ, ਇੱਥੋਂ ਧਰਨਾ ਬਿਲਕੁਲ ਪੂਰੇ ਧਿਆਨ ਦੇ ਨਾਲ। ਸਭ ਤੋਂ ਪਹਿਲਾਂ ਮੈਂ ਆਹ ਨਿਸ਼ਾਨ ਲਾ ਲਿਆ, ਇਸ ਤੋਂ ਬਾਅਦ ਆਪਾਂ ਨੇ ਆਹ ਨਿਸ਼ਾਨ ਲਾ ਲਿਆ, ਇਹ ਆਹ ਲਓ। ਠੀਕ ਆ, ਇਸੇ ਤਰ੍ਹਾਂ ਹੀ ਫੱਟੀ ਨੂੰ ਉੱਪਰ ਨੂੰ ਤੋੜ ਕੇ ਆਹ ਵੀ ਆਪਾਂ ਨਿਸ਼ਾਨ ਐਂ ਪੂਰਾ ਕਰਾਂਗੇ। ਅੱਜ ਦਾ ਨਿਸ਼ਾਨ ਆਪਣਾ ਲੱਗ ਗਿਆ। ਹੁਣ ਮੈਂ ਫੱਟੀ ਨੂੰ ਐਂ ਘੁਮਾਊਂਗਾ, ਇਹ ਆ ਦੇਖੋ, ਐਂ ਐਂ ਪਜਾਮੇ ਦੇ ਘੁਮਾਉਣੀ ਆਪਾਂ ਨੇ, ਐਂ ਕੁੱਟ ਆਪਣਾ ਪੈਂਟ ਦੇ। ਇੱਥੋਂ ਹੁਣ ਆਪਾਂ ਐਂ ਲਾ ਲਾਵਾਂਗੇ ਇੱਧਰਲੇ ਪਾਸਿਓਂ। ਠੀਕ ਆ, ਬਿਲਕੁਲ ਸਿੱਧੀ। ਇਸੇ ਤਰ੍ਹਾਂ ਇੱਥੋਂ ਹੋਊਗੀ, ਆਹ ਲਓ, ਬਿਲਕੁਲ ਸਿੱਧੀ। ਆਹ ਨਿਸ਼ਾਨ ਨੂੰ ਇਹਦੇ ਨਾਲ ਮੇਲ ਦਿਆਂਗੇ, ਆ ਕੇ ਇੱਥੇ ਆ ਕੇ ਖਤਮ ਕਰ ਦੇਣਾ। ਲਓ ਜੀ, ਇੱਥੋਂ ਆਪਣੇ ਆਹ ਚੀਜ਼ ਫੱਟੀ ਨੂੰ ਐਵੇਂ ਸ਼ੇਪ ਦੇ ਦੇਣੀ ਆ। ਠੀਕ ਆ, ਹੁਣ ਆਪਾਂ ਵੇਖਣੀ ਹੈ ਵੀ ਆਪਣੀ ਝੋਲੀ ਕਿੰਨੀ ਰਹਿ ਰਹੀ ਬਣ ਕੇ। ਕੈਂਚੀ ਚੱਕਣ ਤੋਂ ਪਹਿਲਾਂ ਝੋਲੀ ਲਾਜ਼ਮੀ ਚੈੱਕ ਕਰ ਲਿਆ ਕਰੋ, ਭਾਵੇਂ ਆਪਾਂ ਪਜਾਮਾ ਕੱਟਣਾ ਭਾਵੇਂ ਪੈਂਟ ਕੱਟਣੀ ਆ। ਇਹ ਆ ਲਓ, ਇਹ ਹੁਣ ਦਸ ਤੋਂ ਇੱਕ ਸੂਤ ਘੱਟ ਆ ਨਾ। ਜਦੋਂ ਪੈਂਟ ਬਣ ਗਈ ਉਦੋਂ ਪੂਰੀ ਗਿਆਰਾਂ ਇੰਚ ਝੋਲੀ ਤੁਹਾਡੀ ਬਣ ਕੇ ਰਹਿ ਜੂਗੀ। ਅਗਲੀ ਬੈਕ ਝੋਲੀ ਇਹਨਾਂ ਦੀ ਹੈਗੀ ਚੌਦਾਂ, ਉਹ ਵੀ ਆਪਾਂ ਮੈਂ ਤੁਹਾਨੂੰ ਮਿਣ ਕੇ ਦਿਖਾਊਂਗਾ ਵੀ ਕਿਵੇਂ ਰੱਖਣੀ ਆ। ਪਹਿਲਾਂ ਆਪਾਂ ਇਹਦੀ ਕਾਟ ਕੱਟ ਲਈਏ। ਠੀਕ ਆ, ਕੈਮਰਾ ਬਿਲਕੁਲ ਨੇੜੇ ਕਰਕੇ ਦਿਖਾ ਦਿਓ। ਜਿਹੜੀਆਂ ਭੈਣਾਂ ਜਾਂ ਭਰਾ ਬਿਲਕੁਲ ਨਵੇਂ ਹੁੰਦੇ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਬਕਾਇਦਾ ਮੈਨੂੰ ਲਿਖ ਕੇ ਭੇਜਿਆ ਕਰੋ WhatsApp ਤੇ ਜਾਂ YouTube ਤੇ ਵੀ ਅਸੀਂ ਬਾਈ ਬਿਲਕੁਲ ਨਿਊ ਆ, ਹਨਾ। ਭਾਵੇਂ ਥੋੜ੍ਹੇ ਅੱਖਰ ਲਿਖਦਿਆ ਕਰੋ, ਭਾਵੇਂ ਅੰਗਰੇਜ਼ੀ 'ਚ ਲਿਖਦਿਆ ਕਰੋ, ਕੋਈ ਗੱਲ ਨਹੀਂ, ਪੰਜਾਬੀ 'ਚ ਲਿਖਣੀ ਆਉਂਦੀ ਤਾਂ ਬਾਹਲੀ ਸੋਹਣੀ ਗੱਲ ਆ, ਹਨਾ। ਤਾਂ ਮੈਨੂੰ ਪਤਾ ਲੱਗਦਾ ਰਹਿੰਦਾ ਵੀ ਆਹ ਭਰਾ ਜਾਂ ਭੈਣਾਂ ਮੇਰੀਆਂ ਨਵੀਆਂ, ਫਿਰ ਮੈਂ ਹੋਰ ਵੀ ਬਰੀਕੀ ਦੇ ਨਾਲ ਸਮਝਾਉਣਾ ਗਾ। ਬਿਲਕੁਲ ਨਿਸ਼ਾਨ ਦੇ ਆਪਾਂ ਉੱਪਰ ਉੱਪਰ ਕੱਟਾਂਗੇ। ਜਿਹੜੀ ਆਪਾਂ ਕੱਟ ਰਹੇ ਹਾਂ ਇਹ ਪੈਂਟ ਲੇਡੀਜ਼ ਆ, ਬਾਬਾ ਫਰੀਦ ਦੀ ਵਰਦੀ, ਸਾਡੇ ਨੇੜੇ ਕਾਲਜ ਆ ਇੱਥੋਂ ਬਾਬਾ ਫਰੀਦ, ਹਨਾ, ਬਠਿੰਡਾ ਸ਼ਹਿਰ ਦੇ ਨੇੜੇ ਆ ਬਿਲਕੁਲ, ਉਹ ਬੱਚਿਆਂ ਦੀ ਵਰਦੀ ਹੈਗੀ। ਤਾਂ ਬੂਟ ਕੱਟ ਪੈਂਟ ਵੀ ਕਹਿੰਦੇ ਆਪਾਂ ਇਹਨੂੰ, ਬੈਲ ਬਟਨ ਪੈਂਟ ਵੀ ਕਹਿੰਦੇ। ਕਈ ਭੈਣਾਂ ਦੇ ਕਮੈਂਟ ਆਉਂਦੇ ਰਹਿੰਦੇ ਆ ਵੀ ਬਾਈ ਤੁਸੀਂ ਇੱਕ ਪੈਂਟ ਬੈਲ ਬਟਨ ਵੀ ਕੱਟ ਕੇ ਦਿਓ, ਕਿਉਂਕਿ ਬੱਚਿਆਂ ਨੂੰ ਅੱਜ ਕੱਲ੍ਹ ਸ਼ੌਂਕ ਹੁੰਦਾ ਪੈਂਟ ਪਾਉਂਦੇ ਆ। ਆਪਣਾ ਉਧਰਲਾ ਪਾਸਾ ਕੱਟ ਹੋ ਗਿਆ ਨਾ, ਹੁਣ ਆਪਾਂ ਇੱਥੋਂ ਕੱਟਾਂਗੇ ਇਹਨੂੰ। ਲਓ ਜੀ, ਪੂਰਾ ਧਿਆਨ ਦੇ ਨਾਲ। ਪੈਂਟ ਵਾਲਾ ਕੱਪੜਾ ਆਪਾਂ ਪੂਰਾ ਧਿਆਨ ਦੇ ਨਾਲ ਵਰਤਣਾ, ਉਹਦਾ ਕੱਪੜਾ ਪੂਰਾ ਪੂਰਾ ਹੁੰਦਾ ਹੈਗਾ, ਹਨਾ। ਲਓ ਜੀ, ਇਸੇ ਤਰ੍ਹਾਂ ਹੀ ਆਪਣੇ ਕੈਂਚੀ ਹੌਲੀ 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 ਬਾਹਰ ਨੂੰ ਲੈ ਕੇ ਆਉਣੀ ਹੈ ਮੇਰੇ ਵਾਲੀ ਸਾਈਡ। ਠੀਕ ਆ। ਆ ਦੇਖੋ ਕਿੰਨੀ ਸੋਹਣੀ ਸ਼ੇਪ ਬਣੀ ਨਾ। ਇੱਥੋਂ ਹੋਰ ਚੀਜ਼ ਆ, ਇੱਥੋਂ ਹੋਰ ਚੀਜ਼ ਆ, ਇੱਥੋਂ ਹੋਰ ਚੀਜ਼ ਆ। ਇਹ ਸਾਰਾ ਆਪਾਂ ਨੂੰ ਮਿਣਨਾ ਹੁੰਦਾ। ਨਾਪ ਜਿਹੜੀਆਂ ਭੈਣਾਂ ਨੂੰ ਨਹੀਂ ਲੈਣਾ ਆਉਂਦਾ, ਉਹ ਕਿਰਪਾ ਕਰਕੇ ਮੈਨੂੰ ਜ਼ਰੂਰ ਦੱਸਿਓ, ਤਾਂ ਮੈਂ ਇੱਕ ਵੀਡੀਓ ਨਾਪ ਦੀ ਵੀ ਪੈਂਟ ਦੀ ਪਾ ਦੂੰਗਾ, ਬੂਟ ਕੱਟ ਪੈਂਟ ਦਾ ਆਪਾਂ ਨਾਪ ਕਿਵੇਂ ਲੈਣਾ। ਇਹ ਸਾਰੀਆਂ ਚੀਜ਼ਾਂ ਜ਼ਰੂਰੀ ਨੇ, ਨਾਪ ਤੇ ਕਾਟ, ਇਹ ਦੋ ਚੀਜ਼ਾਂ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਪੂਰਾ ਧਿਆਨ ਨਾਲ ਲਿਆ ਕਰੋ। ਸਭ ਤੋਂ ਪਹਿਲਾਂ ਤਾਂ ਨਾਪ ਪੂਰਾ ਰੀਝ ਲਾ ਕੇ ਲਿਆ ਕਰੋ ਤੇ ਵੀਡੀਓ ਦੱਬ ਕੇ ਸ਼ੇਅਰ ਕਰਿਆ ਕਰੋ। ਇਹ ਦੋ ਤਿੰਨ ਕੰਮ ਨਾ ਖਾਸ ਕਰਕੇ ਧਿਆਨ ਰੱਖਿਆ ਕਰੋ। ਵੀਡੀਓ ਆਪ ਦੇਖ ਕੇ ਉਸ ਤੋਂ ਬਾਅਦ ਸ਼ੇਅਰ ਕਰ ਦਿਆ ਕਰੋ ਜ਼ਰੂਰ, ਤਾਂ ਕਿ ਕਿਸੇ ਭੈਣ ਦੀ ਜ਼ਿੰਦਗੀ ਦੇ ਵਿੱਚ ਹੋਰ ਵੀ ਚੇਂਜ ਆਵੇ। ਚਲੋ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਇੱਥੋਂ ਸੈੱਟ ਕਰ ਲਾਂਗੇ। ਠੀਕ ਆ, ਪਾਸਾ ਮੈਂ ਘੁਮਾ ਲਿਆ, ਨਾਲ ਨਾਲ ਨਾ ਨਿਗਾਹ ਰੱਖਿਆ ਕਰੋ, ਨਾਲ ਨਾਲ ਆਪਾਂ ਗੱਲਾਂ ਵੀ ਕਰਦੇ ਜਾਂਦੇ ਆ ਤੇ ਫਿਰ ਮੈਂ ਕੰਮ ਵੀ ਕਰਦਾ ਜਾਂਦਾ ਹਨਾ, ਨਾਲ ਘੁਮਾ ਦਿੰਦਾ ਪਾਸਾ, ਤੁਸੀਂ ਉਹ 'ਚ ਵੀ ਧਿਆਨ ਰੱਖਣਾ ਵੀ ਕਿਵੇਂ ਕੱਪੜਾ ਘੁਮਾਇਆ ਸੀਗਾ। ਆ ਲਓ, ਹੁਣ ਆਪਾਂ ਇਸ ਨੂੰ ਖੋਲ ਕੇ ਉਵੇਂ ਉੱਤੇ ਵਿਛਾ ਲਾਂਗੇ। ਲਓ ਜੀ, ਆਹ ਆਪਾਂ ਨਾ ਇੰਨਾ ਛੱਡਣਾ ਹੀ ਹੁੰਦਾ, ਭਾਵੇਂ ਪਜਾਮਾ ਕੱਟਣਾ ਆਪਾਂ ਨੇ, ਆਹ ਚੀਜ਼ ਇੰਨਾ ਆਪਾਂ ਨੇ ਛੱਡਣਾ ਹੁੰਦਾ, ਇਹ ਚੀਜ਼ ਦਾ ਧਿਆਨ ਰੱਖਿਆ ਕਰੋ, ਕਿਉਂਕਿ ਆਪਾਂ ਆਹ ਪਾਸਾ ਚੱਕਾਂਗੇ। ਜਿਵੇਂ ਤੁਹਾਡਾ ਤੁਸੀਂ ਕਹਿੰਦੇ ਹੋ ਸਾਡਾ ਪਲਾਜੋ ਵੀ ਅੰਦਰ ਨੂੰ ਚੜ੍ਹਦਾ ਜਾਂ ਹੋਰ, ਆਹ ਚੀਜ਼ ਨੂੰ ਇੱਥੋਂ ਇੰਨੀ ਡਾਊਨ ਕਰਿਆ ਕਰੋ। ਜਿਹੜੀਆਂ ਭੈਣਾਂ ਦੇ ਪਲਾਜੋ ਉੱਪਰ ਨੂੰ ਚੜ੍ਹਨੋਂ ਹਟ ਕੇ, ਉਹ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਜਾਂ ਹਜੇ ਚੜ੍ਹ ਰਹੇ ਆ ਹਨਾ, ਫਿਰ ਆਪਾਂ ਕੋਈ ਹੋਰ ਇਹਦਾ ਤੁਹਾਨੂੰ ਫਾਰਮੂਲਾ ਦੱਸ ਦਿਆਂਗੇ। ਫਾਰਮੂਲੇ ਵਾਧੂ ਹੁੰਦੇ ਆ, ਪਰ ਤੁਸੀਂ ਅਪਣਾਇਆ ਵੀ ਕਰੋ ਹਨਾ, ਇਕੱਲਾ ਵੀਡੀਓ ਦੇਖ ਕੇ ਨਾ ਛੱਡਿਆ ਕਰੋ, ਉਹਨਾਂ ਨੂੰ ਲਾਗੂ ਵੀ ਕਰਿਆ ਕਰੋ ਨਾਲ ਨਾਲ ਹਨਾ। ਜਿਵੇਂ ਕਹਿਣਾ ਹੁੰਦਾ ਉਵੇਂ ਕਰਿਆ ਕਰੋ। ਜਿਵੇਂ ਤੁਹਾਨੂੰ ਕਹਿਣਾ ਵੀ ਆਹ ਸਿਉਣ ਪੂਰੀ ਪ੍ਰੈਸ ਨਾਲ ਫੁੱਲ ਇਹਨੂੰ ਖਿੱਚ ਕੇ ਨਰਮਾਇਆ ਕਰੋ ਤਾਂ ਕਿ ਇਹ ਸਿੱਧੀ ਹੋ ਜੇ। ਬੈਕ ਤੋਂ ਆਪਾਂ ਚੱਕਾਂਗੇ ਡੇਢ ਇੰਚ ਇਹ ਇੱਥੋਂ। ਤਾਂ ਕਮਰ ਕਿੰਨੀ ਆ? ਸੱਤ ਚੌਕਾ ਅਠਾਈ, ਸੱਤ ਤੇ ਚਾਰ ਗਿਆਰਾਂ। ਜਿੰਨਾ ਕਮਰ ਹੋਵੇ ਉਹਦਾ ਚੌਥੇ ਹਿੱਸੇ ਤੋਂ ਚਾਰ ਇੰਚ ਵੱਧ ਪਾਉਣਾ ਆਪਣੇ ਇੱਥੋਂ। ਦੁਬਾਰੇ ਤੁਹਾਨੂੰ ਇੱਕ ਵਾਰੀ ਫਿਰ ਦੱਸ ਦਿੰਦਾ, ਲੱਕ ਹੈਗਾ ਅਠਾਈ, ਅਠਾਈ ਦਾ ਅੱਧ ਹੋ ਗਿਆ ਚੌਦਾਂ, ਚੌਦਾਂ ਦਾ ਹੋ ਗਿਆ ਸੱਤ, ਸੱਤ ਚੌਕਾ ਅਠਾਈ, ਸੱਤ ਤੇ ਚਾਰ ਗਿਆਰਾਂ, ਆਪਾਂ ਇੱਥੇ ਲਾਵਾਂਗੇ ਨਿਸ਼ਾਨ ਗਿਆਰਾਂ। ਠੀਕ ਹੈ ਜੀ। ਆਹ ਲਓ, ਇਹਦੇ ਵਿੱਚੋਂ ਹੀ ਤੁਹਾਡੀਆਂ ਪਲੇਟਾਂ ਪੈ ਜਾਣਗੀਆਂ, ਢਾਈ ਇੰਚ ਕੱਪੜਾ ਪਿਛਲੇ ਪਾਸੇ ਰਹਿ ਜਾਊਗਾ। ਹੁਣ ਆਪਾਂ ਇੱਥੋਂ ਪੱਟ ਰੱਖਾਂਗੇ, ਪੱਟ ਕਿੰਨਾ ਇਹਨਾਂ ਦਾ? ਤੇਈ ਇੰਚ ਤਿਆਰ ਆ ਆਪਣੇ ਕੋਲੇ ਵੀ, ਇਹ ਤੇਈ ਇੰਚ ਦਾ ਪੀਸ ਹੀ ਹੈ ਲਗਭਗ। ਇੱਥੋਂ ਆ ਲਓ, ਆਪਾਂ ਨੇ ਦੋ ਇੰਚ ਰੱਖਤਾ। ਠੀਕ ਆ, ਇੱਥੋਂ ਆਪਾਂ ਰੱਖਾਂਗੇ ਡੇਢ ਪੁਆਇੰਟ ਇੱਕ, ਜ਼ਿਆਦਾ ਕੱਪੜਾ ਨਹੀਂ ਰੱਖਣਾ। ਇੱਥੋਂ ਆਪਾਂ ਮੂਹਰੀ ਤੇ ਵੀ ਰੱਖਾਂਗੇ ਡੇਢ ਪੁਆਇੰਟ ਇੱਕ। ਬਾਕੀ ਜਦੋਂ ਆਪਾਂ ਪੈਂਟ ਬਣਾਉਣੇ ਆ ਉਦੋਂ ਕੱਪੜਾ ਸਾਰਾ ਮਿਣ ਕੇ ਰੱਖਿਆ ਜਾਂਦਾ ਵੀ ਇੰਨ ਬਿੰਨ ਜਿੰਨਾ ਆਪਾਂ ਨੂੰ ਕਸਟਮਰ ਨੇ ਨਾਪ ਦਿੱਤਾ ਆਪਾਂ ਉਹਦੀ ਸੇਮ ਕਾਪੀ ਕਰਕੇ ਦੇਣੀ। ਇਹ ਨਹੀਂ ਹੈ ਵੀ ਅੱਧਾ ਅੱਧਾ ਇੰਚ ਵਧੀ ਫਿਰਦੀ ਹੈ ਪੈਂਟ ਜਾਂ ਘਟੀ ਫਿਰਦੀ ਹੈ ਹਨਾ, ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਇੱਥੋਂ ਫੱਟੀ ਤੁਹਾਡੇ ਵਾਲੇ ਪਾਸੇ ਨੂੰ ਡਾਊਨ ਰੱਖਣੀ ਇੱਧਰ ਨੂੰ, ਇੱਕ ਸੂਤ ਡੇਢ ਸੂਤ, ਠੀਕ ਆ, ਐਂ ਲੰਮਾ ਨਿਸ਼ਾਨ ਲਾ ਲਿਆ ਕਰੋ। ਇਸੇ ਤਰ੍ਹਾਂ ਹੀ ਫੱਟੀ ਨੂੰ ਚੱਕ ਕੇ ਆਹ ਨਿਸ਼ਾਨ ਵੀ ਐਂ ਲਾ ਲਿਆ ਕਰੋ ਇਹ, ਠੀਕ ਹੈ ਜੀ। ਆਹ ਨਿਸ਼ਾਨ ਨੂੰ ਆਪਾਂ ਲਾਵਾਂਗੇ ਇੱਥੋਂ, ਲਓ, ਬਾਹਲੇ ਨਿਸ਼ਾਨ ਆਪਾਂ ਚੱਕਦੇ ਨਹੀਂ, ਕਿਉਂਕਿ ਤੁਹਾਨੂੰ ਇੱਥੇ ਵੀ ਲਾਉਣ ਨੂੰ ਨਿਸ਼ਾਨ ਮੈਂ ਲਾ ਸਕਦਾ ਸੀ, ਇੱਥੇ ਪਲੇਟਾਂ ਵੀ ਲਾ, ਫਿਰ ਉਹਦੇ ਵਿੱਚ ਤੁਸੀਂ ਉਲਝ ਜਾਓਗੇ, ਹਨਾ, ਕਨਫਿਊਜ਼ਨ ਹੀ ਹੋ ਜਾਂਦੀ ਵੀ ਕਿਹੜਾ ਨਿਸ਼ਾਨ ਕਿੱਥੋਂ ਸਹੀ ਸੀ, ਕਿਹੜਾ ਨਿਸ਼ਾਨ ਕਿੱਥੋਂ ਸਹੀ ਸੀ। ਆਪਾਂ ਮੋਟੇ ਮੋਟੇ ਨਿਸ਼ਾਨ ਹੀ ਮੈਂ ਚੱਕਦਾ ਹੁੰਦਾ ਜ਼ਿਆਦਾ। ਆਹ ਆਹ ਨਿਸ਼ਾਨ ਜਿਹੜਾ ਆਪਣਾ ਇਹ ਮੇਨ ਨਿਸ਼ਾਨ ਆ, ਇਸ ਤੋਂ ਬਾਅਦ ਆਪਾਂ ਐਕਸਟਰਾ ਜਿਹੜਾ ਰੱਖਣਾ ਦਵਾ ਉਹ ਰੱਖਾਂਗੇ। ਲਓ ਜੀ, ਆਹ ਆਪਾਂ ਨੇ ਜਿੰਨਾ ਇਹਦੇ ਵਿੱਚ ਪੱਟ ਦੇ ਵਿੱਚ ਮਾਰਜਨ ਰੱਖਣਾ, ਕੱਲ੍ਹ ਨੂੰ ਖੁੱਲ੍ਹਾ ਪੀੜਾ ਕਰਨਾ ਪੈ ਜੇ ਪੱਟ ਆਪਣਾ ਹੋ ਰਿਹਾ ਜੀ। ਇਹ ਆਹ ਲਓ, ਐਵੇਂ ਨਿਸ਼ਾਨ ਤੁਸੀਂ ਲਾ ਸਕਦੇ ਹੋ, ਠੀਕ ਆ। ਲੋੜ ਮੁਤਾਬਕ ਤੁਸੀਂ ਰੱਖ ਲਿਆ ਕਰੋ। ਇੱਥੋਂ ਆਪਾਂ ਹਲਕੀ ਹਲਕੀ ਇਹਦੀ ਸ਼ੇਪ ਦੇਣੀ ਹੈ ਧਿਆਨ ਦੇ ਨਾਲ। ਆਹ ਲਓ, ਲਓ ਜੀ, ਹੁਣ ਆਪਾਂ ਝੋਲੀ ਦੇਖਾਂਗੇ ਬਣ ਕੇ ਕਿੰਨੀ ਰਹੂਗੀ। ਹੁਣ ਜਦੋਂ ਆਪਾਂ ਪੈਂਟ ਦੀ ਝੋਲੀ ਮਿਣਨੀ ਆ, ਇੱਥੋਂ ਮਿਣਿਆ ਕਰੋ। ਇਹ ਆ ਦੇਖੋ, ਇਸ ਤਰ੍ਹਾਂ ਪੂਰਾ ਐਂ ਕਰਕੇ ਫਿਰ ਤੈਨੂੰ ਇੱਥੋਂ ਤੱਕ ਆਊਗੀ ਪੈਂਟ। ਆ ਦੇਖੋ ਤੇਰਾਂ, ਆਪਣੀ ਬੈਕ ਝੋਲੀ ਕਿੰਨੀ ਹੈ? ਚੌਦਾਂ। ਬਣ ਕਰਕੇ ਤੁਹਾਡੀ ਝੋਲੀ ਪਿਛਲੀ ਚੌਦਾਂ ਰਹਿ ਜੂ ਬੈਕ, ਅਗਲੀ ਝੋਲੀ ਰਹਿ ਜੂਗੀ ਗਿਆਰਾਂ, ਕਿਉਂਕਿ ਇਹ ਭੈਣ ਜਿਹੜੀ ਝੋਲੀ ਪੈਂਟ ਬੰਨ੍ਹਦੀ ਆ ਧੁੰਨੀ ਕੋਲੇ ਬੰਨ੍ਹਦੀ ਆ, ਤਾਂ ਕਰਕੇ ਇਹਦੀ ਥੋੜ੍ਹੀ ਝੋਲੀ ਇਹਨਾਂ ਨੇ ਵੱਡੀ ਰਖਾਈ ਹੋਈ ਆ। ਬਾਕੀ ਕੋਈ ਗੱਲ ਨਹੀਂ, ਆਪਣੇ ਕੋਲੇ ਬੂਟ ਕੱਟ ਪੈਂਟਾਂ, ਬੈਲ ਬਟਨ ਪੈਂਟਾਂ ਕੱਟਣ ਨੂੰ ਆਉਂਦੀਆਂ ਰਹਿੰਦੀਆਂ ਬਣਨ ਵਾਸਤੇ, ਤਾਂ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਿਆ ਕਰੋ। ਜਿਹੜੀਆਂ ਭੈਣਾਂ ਸਿੱਖਣ ਦਾ ਚਾਹਵਾਨ ਆ, ਤਾਂ ਮੈਂ ਨਾਲ ਨਾਲ ਵੀਡੀਓ ਪਾ ਦਿਆ ਕਰੂੰ। ਤੁਸੀਂ ਕਮੈਂਟ ਜਦੋਂ ਕਰਦੇ ਨਹੀਂ, ਫਿਰ ਮੈਨੂੰ ਇਹ ਹੁੰਦਾ ਵੀ ਤੁਸੀਂ ਸਿੱਖਣਾ ਨਹੀਂ, ਹਨਾ। ਇਹ ਆ ਲਓ, ਇੰਨਾ ਇੰਨਾ ਆਪਾਂ ਨੇ ਵੱਧ ਰੱਖਣਾ, ਇੱਥੇ ਆ ਕੇ ਇੱਕੋ ਜਿਹਾ ਪੱਲਾ ਕਰ ਦੇਣਾ, ਠੀਕ ਆ। ਹੁਣ ਮੈਂ ਸਾਰੇ ਨਿਸ਼ਾਨਾਂ ਦੇ ਉੱਪਰ ਉੱਪਰ ਕੱਟੂੰਗਾ। ਪੂਰਾ ਵੀਡੀਓ ਧਿਆਨ ਨਾਲ ਦੇਖਣਾ। ਵੀਡੀਓ ਵਧੀਆ ਲੱਗਦੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਟਾਈਮ ਚੋਂ ਟਾਈਮ ਕੱਢ ਕੇ ਨਾ। ਮੈਂ ਤੁਹਾਡੇ ਸਾਰੇ ਕਮੈਂਟ ਪੜ੍ਹਦਾ ਹੁੰਦਾ, ਮਹੀਨਾ ਮਹੀਨਾ ਪਹਿਲਾਂ ਜਿਹੜੀਆਂ ਭੈਣਾਂ ਨੇ ਕਮੈਂਟ ਕੀਤੇ ਮੈਂ ਉਹ ਵੀ ਪੜ੍ਹਦਾ ਹੁੰਦਾ ਪਿੱਛੇ ਜਾ ਕੇ, ਠੀਕ ਆ। ਇਹ ਨਹੀਂ ਹੈ ਵੀ ਤੁਹਾਡਾ ਕਮੈਂਟ ਕੀਤਾ ਤੇ ਮੈਂ ਪੜੂੰਗਾ ਨਹੀਂ। ਲਓ ਜੀ, ਹੁਣ ਆਪਾਂ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਇਸ ਤਰ੍ਹਾਂ, ਠੀਕ ਆ। ਉੱਥੋਂ ਆਪਾਂ ਮੋੜ ਕੇ ਦੇਖਾਂਗੇ, ਜੇ ਵਾਧ ਘਾਟ ਹੋਈ ਜਿਵੇਂ ਪਜਾਮੇ ਦੇ ਮੋੜ ਕੇ ਵੇਖਦੇ ਹੁੰਦੇ ਆ, ਤਾਂ ਆਪਾਂ ਪਹਿਲੇ ਹੀ ਕੱਪੜਾ ਝਾੜਦੇ ਹਾਂ। ਆਹ ਆਪਾਂ ਵੱਧ ਹੀ ਰੱਖਾਂਗੇ। ਜਿਹੜੀਆਂ ਸਿਲਾਈ ਵਾਲੀਆਂ ਵੀਡੀਓ ਥੋੜ੍ਹਾ ਜਿਹਾ ਹਜੇ ਆਪਾਂ ਨੂੰ ਟਾਈਮ ਲੱਗ ਸਕਦਾ, ਪੈਂਟਾਂ ਦੀਆਂ ਪਾਇਆ ਕਰਾਂਗੇ, ਪਲਾਜੋ ਦੀਆਂ ਪਾਇਆ ਕਰਾਂਗੇ, ਠੀਕ ਆ। ਇਹ ਨਾ ਹੈਗਾ ਵੀ ਆਪਾਂ ਇਕੱਲੀ ਕਟਾਈ ਦੀਆਂ ਵੀਡੀਓ ਪਾਇਆ ਕਰਾਂਗੇ, ਸਿਲਾਈ ਦੀਆਂ ਵੀਡੀਓ ਵੀ ਜਲਦੀ ਪਾਉਣੀਆਂ ਸ਼ੁਰੂ ਕਰ ਦਾਂਗੇ, ਠੀਕ ਹੈ। ਮੇਰੇ ਸਾਰਾ ਧਿਆਨ ਚ ਆ, ਕਿਉਂਕਿ ਕੱਟਣਾ ਤੁਹਾਨੂੰ ਆ ਜਾਂਦਾ, ਫਿਰ ਸਿਉਣ ਵਾਸਤੇ ਵੀ ਸਫਾਈ ਦੀ ਲਾਜ਼ਮੀ ਚੀਜ਼ ਜ਼ਰੂਰੀ ਆ। ਜਦੋਂ ਤੁਸੀਂ ਸਲਾਈਆਂ ਮਾਰਨੇ ਆ, ਤੁਹਾਨੂੰ ਦੱਸਾਂਗੇ, ਤੁਸੀਂ ਕਹੋਗੇ ਹਾਂ ਵੀ ਬਹੁਤ ਦਿਨ ਰਾਤ ਹੀ ਫਰਕ ਆ ਕੰਮ ਕਰਨ ਦੇ ਵਿੱਚ, ਹੈ ਨਾ। ਆ ਲਓ, ਆਪਾਂ ਨੂੰ ਇਹਨੂੰ ਇਸ ਤਰ੍ਹਾਂ ਮੋੜ ਕੇ ਦੇਖ ਲੈਣਾ। ਆਹ ਦੇਖੋ, ਜਿੰਨਾ ਵੱਧ ਗਿਆ ਨਾ ਇਹਨੂੰ ਹੁਣੀ ਝਾੜ ਦਾਂਗੇ ਆਪਾਂ, ਤਾਂ ਕਿ ਤਰਪਾਈ ਕਰਨ ਦੇ ਵਿੱਚ ਜਾਂ ਬਣਾਉਣ ਵਿੱਚ ਦਿੱਕਤ ਨਾ ਆਵੇ।
ਲਓ ਜੀ, ਹੁਣ ਜਦੋਂ ਆਪਾਂ ਇੱਥੇ ਸਾਰੇ ਇਹਦੇ ਪਰਚੀਆਂ ਲੱਗ ਜਾਣਗੀਆਂ ਵੀ ਕਿੱਥੋਂ ਕਿੰਨਾ ਰੱਖਣਾ, ਕਿੱਥੋਂ ਕਿੰਨਾ ਰੱਖਣਾ। ਸਭ ਤੋਂ ਪਹਿਲਾਂ ਆਪਾਂ ਇਹਦੀ ਪਰਚੀ ਲਾਵਾਂਗੇ ਉੱਪਰ ਇੱਥੇ ਇੱਕ, ਇਸ ਤੋਂ ਬਾਅਦ ਲਾਵਾਂਗੇ ਪਰਚੀ ਆਪਾਂ ਇਹਦੇ ਇੱਥੇ ਦੋ, ਇੱਕ ਪਰਚੀ ਆਪਾਂ ਇਸੇ ਤਰ੍ਹਾਂ ਹੀ ਲਾਵਾਂਗੇ। ਜਿਹੜੇ ਟੇਲਰ ਮਾਸਟਰ ਮੇਰੀ ਵੀਡੀਓ ਦੇਖਦੇ ਭਰਾ, ਉਹ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਵੀ ਮੇਰਾ ਜਿਹੜਾ ਤਰੀਕਾ ਇਹ ਤੁਹਾਨੂੰ ਵਧੀਆ ਲੱਗਦਾ ਹਨਾ, ਜਾਂ ਤੁਹਾਨੂੰ ਕੋਈ ਫਾਇਦਾ ਹੁੰਦਾ ਵੀਡੀਓ ਦੇਖਣ ਦੇ ਨਾਲ, ਅੱਗੇ ਨੂੰ ਫਰਕ ਪੈ ਰਿਹਾ ਤੁਹਾਡੇ ਹੱਥ 'ਚ। ਲਓ ਇੱਥੇ ਆਪਾਂ ਜਿਵੇਂ ਲੰਬਾਈ ਕਿੰਨੀ ਇਹਨਾਂ ਦੀ ਸਾਢੇ ਉਨਤਾਲੀ ਬੱਚੇ ਦੀ, ਗੁੜੀਆ ਦੀ, ਇੱਥੇ ਆਪਾਂ ਲਿਖਤਾ ਸਾਢੇ ਉਨਤਾਲੀ। ਮੂਹਰੀ ਕਿੰਨੀ ਆ ਵੀਹ, ਆਪਾਂ ਇੱਥੇ ਲਿਖਤਾ ਵੀਹ। ਇੰਨਾ ਜਦੋਂ ਆਪਾਂ ਨੂੰ ਤਿਆਰ ਕਰਕੇ ਦੇਵੇਂ ਬੱਚੇ ਦਾ ਪਾਉਣ ਦੇ ਵਿੱਚ ਨਾਲ ਦੀ ਨੂੰ ਮਨ ਖੁਸ਼ ਹੋ ਜਾਂਦਾ ਵੀ ਜਿੰਨਾ ਮੈਂ ਨਾਪ ਦਿੱਤਾ ਸੀ ਉਦੋਂ ਸੂਤ ਪਰ ਬਾਹਰ ਵੀ ਨਹੀਂ ਨਾ ਅੰਦਰ ਹਨਾ। ਹੁਣ ਇੱਥੇ ਪੱਟ ਕਿੰਨਾ ਇਹਨਾਂ ਦਾ ਤੇਈ ਇੰਚ, ਤਾਂ ਇਹ ਪੱਟ ਹੋ ਗਿਆ ਤੇਈ ਇੰਚ ਆਪਾਂ ਤਿਆਰ ਕਰਕੇ ਦੇਵਾਂਗੇ ਇਹਨਾਂ ਨੂੰ। ਲੜਕੀ ਦੀ ਪੈਂਟ ਆ ਇਹ, ਜੇ ਮੈਂ ਤੁਹਾਨੂੰ ਦੁਬਾਰੇ ਦੱਸ ਦਿਆਂ, ਜੈਂਟਸ ਪੈਂਟ ਨਹੀਂ, ਇਹ ਲੇਡੀਜ਼ ਪੈਂਟ ਆ। ਤੇ ਇੱਥੇ ਹੁਣ ਆਪਾਂ ਨੰਬਰ ਪਾਵਾਂਗੇ ਪੰਦਰਾਂ ਸੌ ਛਿਹੱਤਰ ਨੰਬਰ ਆ ਨਾ ਆਪਣੇ ਕੋਲੇ। ਆਹ ਦੇਖੋ ਇੱਥੇ ਆਪਾਂ ਲਿਖਾਂਗੇ ਪੰਦਰਾਂ ਸੌ ਛਿਹੱਤਰ, ਨੀਚੇ ਲਿਖਾਂਗੇ ਆਪਾਂ ਕਮਰ, ਕਮਰ ਕਿੰਨੀ ਹੈ ਅਠਾਈ, ਕਮਰ ਯਾਨੀ ਕਿ ਲੱਕ। ਸਾਰਾ ਆਪਣਾ ਕੱਟਿਆ ਗਿਆ ਇਹ। ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਆਈ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰੋ ਵੀ ਆਹ ਚੀਜ਼ ਦਾ ਸਾਨੂੰ ਹਜੇ ਪਤਾ ਨਹੀਂ ਲੱਗਿਆ। ਤਾਂ ਮੇਰੇ ਕੋਲ ਬੈਲ ਬਟਨ ਪੈਂਟਾਂ, ਬੂਟ ਕੱਟ ਪੈਂਟਾਂ ਵਾਧੂ ਪਈਆਂ ਹੁੰਦੀਆਂ ਕੱਟਣ ਵਾਸਤੇ ਹਨਾ, ਪਰ ਤੁਹਾਡੇ ਕਮੈਂਟ ਦੀ ਕਰਨ ਦੀ ਵਿੱਚ ਦੇਰ ਹੋ ਸਕਦੀ, ਮੇਰੇ ਕੰਮ ਸਿਖਾਉਣ ਦੇ ਵਿੱਚ ਦੇਰੀ ਨਹੀਂ ਹੋਊਗੀ। ਇਹ ਚੀਜ਼ ਦਾ ਪੂਰਾ ਤੁਸੀਂ ਧਿਆਨ ਰੱਖਣਾ, ਤੁਹਾਡੇ ਕਮੈਂਟ ਕਰਨ ਦੇ ਵਿੱਚ ਦੇਰ ਹੋ ਸਕਦੀ, ਮੇਰੇ ਕੰਮ ਸਿਖਾਉਣ ਦੇ ਵਿੱਚ ਦੇਰ ਦੇਰ ਨਹੀਂ ਹੋਊਗੀ, ਕਿਉਂਕਿ ਮੈਨੂੰ ਕੰਮ ਸਿਖਾਉਣ ਦੇ ਵਿੱਚ ਰਸ ਆਉਂਦਾ ਗਾ। ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਕਹਿ ਚੁੱਕਿਆ ਵੀ ਕਈ ਬੰਦੇ ਨੂੰ ਐਂ ਹੁੰਦਾ ਵੀ ਖਿੱਚ ਕੇ ਕੰਮ ਸਿਖਾਉਣਾ ਹਨਾ, ਮੈਨੂੰ ਕੰਮ ਸਿਖਾਉਣ ਦੇ ਵਿੱਚ ਭੈਣੋ ਰਸ ਆਉਂਦਾ। ਤੁਸੀਂ ਬਸ ਕਮੈਂਟ ਜ਼ਰੂਰ ਕਰਿਆ ਕਰੋ ਵੀ ਬਾਈ ਸਾਨੂੰ ਆਹ ਚੀਜ਼ ਦੀ ਸਮਝ ਆਉਂਦੀ ਹੈ ਜਾਂ ਆਹ ਚੀਜ਼ ਨਹੀਂ ਆਉਂਦੀ। ਇੱਕ ਫੋਨ ਜਿਹੜੀਆਂ ਭੈਣਾਂ ਦਿਨੇ ਕਰਦੀਆਂ, ਉਹ ਬਸ ਮੇਰੀ ਇਹੀ ਬੇਨਤੀ ਹੈ ਵੀ ਸ਼ਾਮ ਨੂੰ ਤੁਸੀਂ ਅੱਠ ਵਜੇ ਤੋਂ ਬਾਅਦ ਫੋਨ ਕਰਿਆ ਕਰੋ। ਜੇ ਸ਼ਾਮ ਨੂੰ ਕਿਸੇ ਅੱਠ ਵਜੇ ਤੋਂ ਬਾਅਦ ਫੋਨ ਮੈਥੋਂ ਨਹੀਂ ਚੱਕਿਆ ਜਾਂਦਾ, ਫਿਰ ਤੁਸੀਂ ਇਹ ਸਮਝ ਲਓ ਵੀ ਤੁਹਾਡਾ ਭਰਾ ਇਸ ਟਾਈਮ ਵੀ ਵੀਡੀਓ ਕੋਈ ਨਾ ਕੋਈ ਬਣਾ ਰਿਹਾ ਹੋਊਗਾ ਹਨਾ। ਤਾਂ ਤੁਹਾਨੂੰ ਅੱਜ ਵਾਲੀ ਵੀਡੀਓ ਕਿਵੇਂ ਲੱਗੀ ਇਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ। ਤੇ ਬਾਕੀ ਮਿਲਦੇ ਹਾਂ ਜੀ ਜਲਦੀ ਕੋਈ ਲੇਡੀ ਸੂਟ ਦੀ ਵੀਡੀਓ ਲੈ ਕੇ ਆਪਾਂ। ਧੰਨਵਾਦ।